Anviahi Maa ਭਾਗ ਅਠਾਰਾਂ। ਜਦੋਂ ਦਾ ਗੋਪੀ ਨੂੰ ਮਾਰਿਆ ਸੀ, ਉਹਦੇ ਪਿਓ ਨੂੰ ਚੈਨ ਨਹੀਂ ਸੀ ਆ ਰਿਹਾ। ਉਹ ਸੋਚਦਾ ਸੀ, ਕਿਵੇਂ ਕਿਸੇ ਅਣਜਾਣ ਬੰਦੇ ਨੇ ਮੇਰੇ ਪੁੱਤ ਨੂੰ ਸ਼ਰੇਆਮ ਗੋਲੀਆਂ ਨਾਲ ਭੁੰਨ ਦਿੱਤਾ, ਮੈਂ ਕਿਵੇਂ ਜਰ ਰਿਹਾ ਹਾਂ। ਫਿਰ ਉਹ ਬੰਦਾ ਸ਼ਰੇਆਮ ਆ ਕੇ ਮੈਨੂੰ ਬੋਲਦਾ ਵੀ ਅਖੇ ਤੇਰੇ ਪੁੱਤ ਨੂੰ ਮੈਂ ਹੀ ਮਾਰਿਆ। ਭਾਵੇਂ ਅੱਜ ਉਹ ਜੇਲ੍ਹ 'ਚ ਹੈ, ਪਰ ਮੈਨੂੰ ਗੁੱਸਾ ਬਹੁਤ ਆਉਂਦਾ। ਦੋਹੇ ਜਣੇ ਆਪਸ ਵਿੱਚ ਗੱਲਾਂ ਕਰਦੇ ਰੋ ਪੈਂਦੇ ਅਤੇ ਗੋਪੀ ਦੀ ਬਹੂ ਨਵੀਂ ਵਿਆਹੀ ਹੋਈ ਸੀ, ਪਰ ਉਹ ਵੀ ਇੱਕ ਧੀ ਦੇ ਪਿਓ ਦਾ ਦਰਦ ਚੰਗੀ ਤਰ੍ਹਾਂ ਸਮਝਦੀ ਸੀ। ਉਹ ਸੋਚਦੀ ਸੀ, ਜੇ ਕਿਤੇ ਸੂਬੇਦਾਰ ਮੇਰਾ ਪਿਓ ਹੁੰਦਾ ਤਾਂ ਉਹਨੇ ਵੀ ਇੰਝ ਹੀ ਕਰਨਾ ਸੀ। ਧੋਖਾ ਕਰਨਾ ਵੀ ਪਾਪ ਹੈ ਅਤੇ ਧੋਖਾ ਜਰਨਾ ਵੀ ਪਾਪ। ਉੱਧਰ ਮੇਲੇ ਵਾਲਾ ਦਿਨ ਆ ਗਿਆ ਸੀ। ਸੁਖਵੀਰ ਨੇ ਨਵਾਂ ਸੂਟ ਸਵਾਇਆ, ਭਿੰਦਰ ਨੂੰ ਵੀ ਨਾਲ ਲਿਜਾਣ ਲਈ ਤਿਆਰ ਕਰ ਲਿਆ। ਜੱਸੀ ਸਵੇਰ ਦੇ ਤਿੰਨ ਗੇੜੇ ਕੱਢ ਗਈ ਸੀ, ਅਖੇ ਛੇਤੀ ਤਿਆਰ ਹੋ ਜਾ। ਸੁਖਵੀਰ ਹੱਸਣ ਲੱਗ ਪੈਂਦੀ, ਕਹਿੰਦੀ, ਤੈਨੂੰ ਦੱਸ ਉੱਥੇ ਕੌਣ ਉਡੀਕਦਾ? ਜੱਸੀ ਹੱਸ ਪਈ, ਪਰ ਬੋਲੀ ਕੁਝ ਨਾ। ਅੱਜ ਜੱਸੀ ਵੀ ਨਿੱਖਰੀ ਫਿਰਦੀ ਸੀ, ਉਹਨੂੰ ਵੀ ਚਾਅ ਚੜ੍ਹਿਆ ਫਿਰਦਾ ਸੀ। ਇਹ ਦੋ ਪਿੰਡ ਛੋਟੇ ਛੋਟੇ ਸਨ। ਸੁਖਵੀਰ ਦਾ ਪਿੰਡ ਛੋਟਾ ਵੱਡਾ ਘੋਲੀਆ ਅਤੇ ਨਾਲ ਹੀ ਛੋਟਾ ਘੋਲੀਆ ਸੀ ਅਤੇ ਮੇਲੇ ਵਾਲਾ ਪਿੰਡ ਮਾਣੂਕੇ ਸੀ। ਮਾਣੂਕੇ ਕੱਕੜੇ ਦਾ ਮੇਲਾ ਪੂਰਾ ਭਾਰੀ ਮੇਲਾ ਲੱਗਦਾ ਸੀ। ਜਦੋਂ ਦੂਰੋਂ ਦੂਰੋਂ ਲੋਕ ਮੇਲੇ ਨੂੰ ਆਉਂਦੇ ਅਤੇ ਸੁਖਵੀਰ ਦੀ ਮਾਸੀ ਦਾ ਪਿੰਡ ਛੋਟਾ ਘੋਲੀਆ ਸੀ। ਸੁਖਵੀਰ ਜੱਸੀ ਦੇ ਸੁਖਵੀਰ, ਜੱਸੀ ਅਤੇ ਭਿੰਦਰ ਤਿੰਨੇ ਜਾਣਿਆਂ ਨੇ ਸਲਾਹ ਕੀਤੀ ਕਿ ਪਿੰਡੋਂ ਟੈਂਪੂ 'ਤੇ ਚਲੇ ਜਾਂਦੇ ਹਾਂ। ਤੁਰਦਿਆਂ ਨੂੰ ਵੀ ਕੋਈ ਵਾਟ ਨਹੀਂ ਸੀ, ਪਰ ਭਿੰਦਰ ਦਾ ਔਖਾ ਸੀ। ਸੁਖਵੀਰ ਨੇ ਦੂਰੋਂ ਹੀ ਆਉਂਦਾ ਟੈਂਪੂ ਵੇਖਿਆ, ਹੋਰ ਵੀ ਉਹ 'ਚ ਕਈ ਸਵਾਰੀਆਂ ਬੈਠੀਆਂ ਸੀ, ਉਹਦੇ ਵਿੱਚ ਬੈਠ ਗਈਆਂ। ਸਾਰੀਆਂ ਹੀ ਸਾਰੀਆਂ ਸਵਾਰੀਆਂ ਮੇਲੇ 'ਤੇ ਜਾਣ ਵਾਲੀਆਂ ਸੀ। ਸੁਖਵੀਰ ਆਪਦੀ ਮਾਸੀ ਦਾ ਪਿੰਡ ਲੰਘੀ ਤਾਂ ਸੋਚਣ ਲੱਗੀ ਵੀ ਮਾਸੀ ਵੀ ਮੇਲੇ 'ਤੇ ਜ਼ਰੂਰ ਆਈ ਹੋਊਗੀ। ਖੁੱਲ੍ਹੀ ਹਵਾ ਵਿੱਚ ਜਿਵੇਂ ਸੁਖਵੀਰ ਨੂੰ ਪੂਰਾ ਸਾਹ ਆ ਗਿਆ ਹੋਵੇ। ਉਹ ਇਸ ਪਿੰਡੋਂ ਲੰਘੀ ਤਾਂ ਇੱਕ ਹੌਂਕਾ ਜਿਹਾ ਨਿਕਲਿਆ, ਪਰ ਉਹ ਭਿੰਦਰ ਸਾਹਮਣੇ ਉਦਾਸ ਨਹੀਂ ਹੋਈ। ਮਾਣੂਕੇ ਪਿੰਡ ਪਹੁੰਚਦਿਆਂ ਹੀ ਮੇਲਾ ਸ਼ੁਰੂ ਹੋ ਗਿਆ। ਕਿੰਨੀਆਂ ਹੀ ਦੁਕਾਨਾਂ ਸਮਾਨ ਨਾਲ ਭਰੀਆਂ ਹੋਈਆਂ ਸੀ ਅਤੇ ਸਾਰਿਆਂ ਨੇ ਆਪਦੇ ਆਪਦੇ ਤੰਬੂ ਗੱਡੇ ਹੋਏ ਸੀ। ਸੁਖਵੀਰ ਅੱਜ ਬਹੁਤ ਖੁਸ਼ ਸੀ। ਉਹ ਪਹਿਲਾਂ ਮੱਥਾ ਟੇਕ ਕੇ ਆਈਆਂ, ਫਿਰ ਮੇਲਾ ਤੁਰ ਫਿਰ ਕੇ ਵੇਖਣ ਲੱਗੀਆਂ। ਮੈਂ ਵੀ ਇਸ ਮੇਲੇ ਵਿੱਚ ਹੀ ਸੀ, ਆਪਦੀ ਧੀ ਨੂੰ ਗਧੇੜੇ ਚੁੱਕ ਕੇ ਮੇਲਾ ਦਿਖਾ ਰਿਹਾ ਸੀ। ਉਹ ਕਿੰਨੀ ਖੁਸ਼ ਸੀ। ਭਿੰਦਰ ਇੱਕ ਦੁਕਾਨ 'ਤੇ ਬੈਠ ਗਿਆ ਅਤੇ ਕਹਿੰਦਾ, ਤੁਸੀਂ ਜੋ ਲੈਣਾ ਲੈ ਲਵੋ, ਮੈਂ ਇੱਥੇ ਬੈਠਾ ਹੈਂ, ਇੰਨਾ ਤੁਰਨਾ ਮੇਰੇ ਲਈ ਔਖਾ ਹੈ। ਸੁਖਵੀਰ ਆਪਣੀ ਹੀ ਮਸਤੀ ਵਿੱਚ ਸੀ। ਉਹ ਦੁਕਾਨ 'ਤੇ ਇੱਕ ਦੁਕਾਨ 'ਤੇ ਜਾਂਦੀ, ਦੂਜੀ 'ਤੇ ਜਾਂਦੀ, ਫਿਰ ਤੀਜੀ 'ਤੇ ਜਾਂਦੀ। ਮੈਂ ਆਪਦੀ ਧੀ ਵਾਸਤੇ ਕੋਈ ਚੰਗੀ ਜਿਹੀ ਖੇਡ ਵੇਖ ਰਿਹਾ ਸੀ, ਜਿਹਦੇ ਨਾਲ ਉਹ ਸਾਰਾ ਦਿਨ ਖੇਡਦੀ ਰਿਹਾ ਕਰੇ। ਸੁਖਵੀਰ ਇੱਕ ਦੋ ਵਾਰੀ ਮੇਰੇ ਕੋਲੋਂ ਦੀ ਲੰਘੀ। ਮੈਂ ਤਾਂ ਉਹਨੂੰ ਕੀ ਪਛਾਣਨਾ ਸੀ, ਕਿਉਂਕਿ ਜਦੋਂ ਉਹ ਆਪਦੀ ਮਾਸੀ ਨਾਲ ਆਈ ਸੀ ਉਦੋਂ ਉਹਦਾ ਮੂੰਹ ਲਪੇਟਿਆ ਹੋਇਆ ਸੀ। ਮੇਰੇ ਲਈ ਸੁਖਵੀਰ ਅਣਜਾਣ ਔਰਤ ਸੀ। ਫਿਰ ਫਿਰ ਵੀ ਜਦੋਂ ਉਹ ਕੋਲੋਂ ਦੀ ਲੰਘਣ ਲੱਗੀ ਤਾਂ ਮੇਰੀ ਧੀ ਨੇ ਜ਼ੋਰ ਦੀ ਚੀਕ ਮਾਰੀ।
ਸੁਖਵੀਰ ਠੁਠੰਬਰ ਗਈ। ਜਦੋਂ ਉਹਨੇ ਮੇਰੀ ਧੀ ਦਾ ਮੂੰਹ ਵੇਖਿਆ, ਉਹ ਇੱਕ ਟੱਕ ਮੇਰੀ ਧੀ ਵੱਲ ਝਾਕੀ ਗਈ। ਜੱਸੀ ਨੇ ਆਵਾਜ਼ ਮਾਰੀ, ਆਖੇ ਇੱਧਰ ਆ, ਤੇਰੀ ਪਸੰਦ ਦੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਚੂੜੀਆਂ ਪਈਆਂ। ਮੈਂ ਆਪਦੀ ਧੀ ਵਾਸਤੇ ਖੇਡਾਂ ਲੈਣ ਲੱਗਿਆ ਅਤੇ ਸੁਖਵੀਰ ਜੱਸੀ ਕੋਲ ਚਲੀ ਗਈ। ਉਹ ਮੁੜ ਮੁੜ ਸਾਡੇ ਵੱਲ ਹੀ ਵੇਖੀ ਜਾ ਰਹੀ ਸੀ। ਅਣਜਾਣ ਔਰਤ ਦਾ ਸਾਡੇ ਵੱਲ ਵੇਖਣਾ ਮੈਨੂੰ ਚੰਗਾ ਨਾ ਲੱਗਿਆ। ਮੈਂ ਰਾਹ ਬਦਲ ਲਿਆ। ਸੁਖਵੀਰ ਨੂੰ ਅਚਵੀ ਲੱਗ ਗਈ ਸੀ। ਉਹਨੇ ਜੱਸੀ ਨੂੰ ਦੱਸਿਆ ਕਿ ਮੈਂ ਕਿਸੇ ਬੱਚੇ ਨੂੰ ਵੇਖਿਆ। ਅੱਗੋਂ ਜੱਸੀ ਕਹਿੰਦੀ, ਇੱਥੇ ਤਾਂ ਇੰਨੇ ਬੱਚੇ ਐ, ਹੈਂ ਤੂੰ ਕਿਹਨੂੰ ਕਿਹਨੂੰ ਵੇਖਦੀ ਜਾਏਂਗੀ? ਤਾਂ ਸੁਖਵੀਰ ਨੇ ਕਿਹਾ, ਨਹੀਂ, ਮੈਂ ਇਹੋ ਜਿਹੇ ਜਵਾਕ ਨੂੰ ਵੇਖਿਆ ਕਿ ਉਹਨੂੰ ਵੇਖ ਕੇ ਮੈਨੂੰ ਲੱਗਿਆ ਜਿਵੇਂ ਮੇਰਾ ਕੋਈ ਗੁਆਚਿਆ ਹੋਇਆ ਹੋਵੇ ਅਤੇ ਅੱਜ ਮੇਰੀਆਂ ਅੱਖਾਂ ਸਾਹਮਣੇ ਹੋਵੇ। ਜੱਸੀ ਹੱਸ ਕੇ ਕਹਿੰਦੀ, ਤੂੰ ਮੇਲਾ ਵੇਖਣ ਆਈ ਐਂ, ਮਸਾਂ ਤਾਂ ਤੈਨੂੰ ਮੌਕਾ ਮਿਲਿਆ, ਮੇਲਾ ਵੇਖ, ਹੁਣ ਚੱਜ ਨਾਲ ਮੈਨੂੰ ਮੇਲਾ ਵੇਖ ਲੈਣ ਦੇ ਨਾਲੇ। ਪਰ ਸੁਖਵੀਰ ਮੇਲਾ ਵੇਖਦੀ ਜਿਵੇਂ ਕਿਤੇ ਗੁਆਚ ਗਈ ਸੀ। ਮੈਂ ਵੇਖਿਆ ਕਿ ਸਾਡੇ ਪਿੰਡ ਨੂੰ ਜਾਣ ਵਾਲੇ ਟੈਂਪੂ ਲੱਗਿਆ ਖੜ੍ਹਾ ਸੀ, ਸਵਾਰੀਆਂ ਬੈਠ ਰਹੀਆਂ ਸਨ। ਮੈਂ ਉਹਦੇ ਵਿੱਚ ਜਾ ਬੈਠਿਆ। ਕਿੰਨੀਆਂ ਹੀ ਚੀਜ਼ਾਂ ਆਪਦੀ ਧੀ ਨੂੰ ਲੈ ਕੇ ਦਿੱਤੀਆਂ। ਚੱਲਦਾ ਬਾਕੀ ਅਗਲੇ ਭਾਗ ਵਿੱਚ।
anviahi maa ਭਾਗ ਉੱਨੀ। ਜੱਸੀ ਨੇ ਸੁਖਵੀਰ ਨੂੰ ਆਵਾਜ਼ ਮਾਰੀ ਕਿ ਚੱਲ ਹੁਣ ਆਪਾਂ ਚੱਲਦੇ ਆਂ, ਭਿੰਦਰ ਉਡੀਕਦਾ ਹੋਊ। ਸੁਖਵੀਰ ਤਾਂ ਉਸ ਆਪਣੇ ਕਿਸੇ ਖਾਸ ਆਪਣੇ ਚਿਹਰੇ ਦੀ ਤਲਾਸ਼ ਵਿੱਚ ਗੁਆਚੀ ਹੋਈ ਸੀ। ਤਿੰਨੇ ਜਣੇ ਉੱਥੇ ਹੀ ਟੈਂਪੂ ਵਿੱਚ ਬੈਠ ਜਾਂਦੇ ਹਨ ਅਤੇ ਮੈਂ ਅਤੇ ਮੇਰੀ ਧੀ ਬੈਠੇ ਸੀ। ਸੁਖਵੀਰ ਨੇ ਜਦੋਂ ਮੇਰੀ ਧੀ ਨੂੰ ਵੇਖਿਆ, ਉਹਦਾ ਚਿਹਰਾ ਫੇਰ ਖਿੜ ਗਿਆ। ਮੇਰੀ ਧੀ ਵੀ ਉਹਦੇ ਵੱਲ ਹੀ ਵੇਖੀ ਜਾ ਰਹੀ ਸੀ। ਫੇਰ ਸੁਖਵੀਰ ਨੇ ਆਪਣੇ ਲਿਫਾਫੇ ਵਿੱਚੋਂ ਖੇਡਣੇ ਕੱਢੇ ਅਤੇ ਮੇਰੀ ਧੀ ਨੂੰ ਫੜਾ ਦਿੱਤੇ। ਮੇਰੀ ਧੀ ਮੇਰੇ ਵੱਲ ਝਾਕੀ, ਪਰ ਉਹਨੇ ਖੇਡਣੇ ਫੜ ਤਾਂ ਲਏ ਪਰ ਖਾਧੇ ਨਾ। ਇੰਨੇ ਨੂੰ ਮੇਰਾ ਪਿੰਡ ਆ ਗਿਆ, ਅਸੀਂ ਉਤਰ ਗਏ। ਪਰ ਸੁਖਵੀਰ ਦੀਆਂ ਨਿਗਾਹਾਂ ਮੇਰੀ ਧੀ ਵੱਲ ਹੀ ਸਨ। ਮੈਨੂੰ ਉਹਦਾ ਇੰਜ ਝਾਕਣਾ ਚੰਗਾ ਨਾ ਲੱਗਿਆ। ਢਲਦੇ ਜਿਹੇ ਪਰਛਾਵੇਂ ਪੰਛੀ ਆਪਣੇ ਆਲ੍ਹਣਿਆਂ ਵੱਲ ਨੂੰ ਵੋਟਾਂ ਲਈ ਚੋਗਾ ਲਈ ਜਾਂਦੇ ਪੰਛੀਆਂ ਵੱਲ ਝਾਕਦੀ ਸੁਖਵੀਰ ਨੇ ਆਪ ਮੁਹਾਰੇ ਹੀ ਕਿਹਾ ਕਿ ਮਾਵਾਂ ਦੇ ਦਿਲ ਕਿੱਡੇ ਵੱਡੇ ਹੁੰਦੇ ਆ। ਮਾਵਾਂ ਆਪ ਭੁੱਖੀਆਂ ਸੌਂ ਜਾਂਦੀਆਂ, ਪਰ ਆਪਣੇ ਬੱਚਿਆਂ ਨੂੰ ਭੁੱਖਾ ਨਹੀਂ ਰਹਿਣ ਦਿੰਦੀਆਂ। ਉਹ ਭਾਂਡੇ ਮਾਂਜ ਰਹੀ ਸੀ, ਫਿਰ ਡੂੰਘੀਆਂ ਸੋਚਾਂ ਵਿੱਚ ਡੁੱਬ ਗਈ। ਫਿਰ ਉਹਨੂੰ ਆਪਦੀ ਮਾਸੀ ਯਾਦ ਆਈ ਵੀ ਮੈਂ ਆਪਦੀ ਮਾਸੀ ਕੋਲ ਜਾਵਾਂ, ਢਿੱਡ ਹੌਲਾ ਹੋ ਜਾਊ। ਫਿਰ ਸੋਚਦੀ ਕਿ ਕਾਹਨੂੰ ਹੋਈ ਬੀਤੀ ਉਧੇੜਨੀ ਐ, ਜੋ ਬੀਤ ਗਿਆ ਸੋ ਬੀਤ ਗਿਆ। ਅੱਜ ਉਹਨੂੰ ਮੁੜ ਮੁੜ ਆਪਣੇ ਪਾਪਾ ਦੀ ਯਾਦ ਆ ਰਹੀ ਸੀ। ਅੱਜ ਦਾ ਦਿਨ ਉਹਨੂੰ ਉਲਝੇਵੇਂ ਵਾਲਾ ਲੱਗ ਰਿਹਾ ਸੀ। ਉਹਦਾ ਕਿਤੇ ਵੀ ਚਿੱਤ ਨਹੀਂ ਸੀ ਲੱਗ ਰਿਹਾ। ਭਿੰਦਰ ਜੱਸੀ ਨੂੰ ਮਜ਼ਾਕ ਕਰਦਿਆਂ ਕਹਿਣ ਲੱਗਿਆ, ਅੱਜ ਤਾਂ ਤੈਨੂੰ ਸਾਹ ਸੌਖਾ ਆਜੂ, ਮੇਲਾ ਵੀ ਲੰਘ ਗਿਆ ਹੁਣ, ਹੁਣ ਦੱਸ ਕਿੱਥੋਂ ਦੀਆਂ ਤਿਆਰੀਆਂ ਕਰੇਂਗੀ? ਜੱਸੀ ਹੱਸ ਕੇ ਕਹਿੰਦੀ, ਬਾਈ ਦਸ ਮਿੰਟ ਹੱਸ ਖੇਡ ਲਈਦਾ, ਇੱਥੇ ਦੱਸ ਕੀ ਰਹਿ ਜਾਣਾ। ਸਾਰਾ ਦਿਨ ਸੁਖਵੀਰ ਨੇ ਦੇ ਜ਼ਿਹਨ ਵਿੱਚ ਉਹ ਕੁੜੀ ਹੀ ਵੱਸਦੀ ਰਹੀ। ਸਬਜ਼ੀ ਕੱਟਦੀ ਤਾਂ ਉਹ ਕਿਤੇ ਖੋ ਜਾਂਦੀ। ਫਿਰ ਉਹਦਾ ਦਿਲ ਨਾ ਲੱਗਿਆ। ਦਿਨ ਛਿਪੇ ਜੇ ਉਹ ਜੱਸੀ ਦੇ ਘਰ ਜਾਣ ਲੱਗੀ ਤਾਂ ਅੱਗੋਂ ਜੱਸੀ ਨੇ ਉਹਨਾਂ ਦੇ ਘਰ ਪੈਰ ਪਾਇਆ। ਸੁਖਵੀਰ ਨੇ ਹੱਸਦੇ ਕਿਹਾ, ਲੈ ਮੈਂ ਵੀ ਤੇਰੇ ਕੋਲ ਹੀ ਚੱਲੀ ਸੀ, ਚੱਲ ਆ ਜਾ ਆਪਾਂ ਦੋਨੇ ਸਹੇਲੀਆਂ ਗੱਲਾਂ ਕਰੀਏ। ਜੱਸੀ ਨੇ ਗੱਲ ਛੇੜਦਿਆਂ ਕਿਹਾ, ਅੱਜ ਮੇਲੇ ਵਿੱਚ ਕਿੰਨੀ ਰੌਣਕ ਸੀ। ਅੱਜ ਪਹਿਲਾਂ ਨਾਲੋਂ ਵੀ ਕਿਤੇ ਜ਼ਿਆਦਾ ਮੇਲਾ ਭਰਿਆ ਹੋਇਆ ਸੀ। ਮੈਂ ਤਾਂ ਆਉਣ ਸਾਰ ਜਵਾਕਾਂ ਨੂੰ ਚੀਜ਼ਾਂ ਵੰਡ ਦਿੱਤੀਆਂ।
ਸੁਖਵੀਰ ਚੁੱਪ ਜਿਹੀ ਰਹੀ। ਫਿਰ ਜੱਸੀ ਨੂੰ ਉਹਨੇ ਹਲੂਣਾ ਦੇ ਕੇ ਪੁੱਛਿਆ, "ਨੀ ਕਿਵੇਂ, ਕੀ ਗੱਲ ਚੁੱਪ ਜਿਹੀ ਬੈਠੀ ਐਂ?" ਸੁਖਵੀਰ ਨੇ ਕਿਹਾ, "ਮੈਨੂੰ ਇੰਜ ਲੱਗਦਾ ਜਿਵੇਂ ਮੈਨੂੰ ਕੁਝ ਆਪਣਾ ਗੁਆਚਿਆ ਹੋਇਆ ਮਿਲ ਗਿਆ ਹੋਵੇ, ਪਰ ਮੈਂ ਉਹਦੀ ਪਰਵਾਹ ਨਹੀਂ ਕੀਤੀ ਤੇ ਉਹਨੂੰ ਪਛਾਣਨੋਂ ਰਹਿ ਗਈ ਹੋਵਾਂ।" ਜੱਸੀ ਹੱਸ ਕੇ ਬੋਲੀ, "ਆਹ ਕੀ ਜ਼ਿਆਦਾ ਪੜ੍ਹੇ ਲਿਖੇ ਦੀਆਂ ਗੱਲਾਂ ਵੀ ਬਾਹਲੀਆਂ ਡੂੰਘੀਆਂ ਹੀ ਹੁੰਦੀਆਂ। ਮੈਨੂੰ ਤਾਂ ਸਿੱਧੇ ਅੱਖਰਾਂ ਵਿੱਚ ਦੱਸ, ਤੈਨੂੰ ਕੀ ਮਿਲ ਗਿਆ ਤੇ ਕੀ ਗੁਆਚ ਗਿਆ?" ਇੰਨੇ ਨੂੰ ਸੱਸ ਨੇ ਆਵਾਜ਼ ਮਾਰੀ ਕਿ ਮੱਝ ਨੂੰ ਬੰਨ੍ਹ ਦੇ, ਉਹਨੇ ਸੰਗਲ ਤੁੜਾ ਲਿਆ। ਫਿਰ ਇੱਕਦਮ ਜੱਸੀ ਦੇ ਯਾਦ ਆਇਆ ਕਿ ਆਪਾਂ ਅਗਲੇ ਐਤਵਾਰ ਮਾਸੀ ਦੇ ਜਾਣਾ ਹੈ, ਜਿਨ੍ਹਾਂ ਨੇ ਨਵਾਂ ਮਕਾਨ ਪਾਇਆ ਸੀ। ਛੋਟੇ ਘੋਲੀਏ, ਆਪਾਂ ਚੱਲਾਂਗੀਆਂ, ਤੇਰਾ ਸਾਥ ਮੈਨੂੰ ਚੰਗਾ ਲੱਗਿਆ। ਪਰ ਪਹਿਲਾਂ ਤਾਂ ਸੁਖਵੀਰ ਨੇ ਨਾਂਹ ਕਰ ਦਿੱਤੀ ਤੇ ਤਾਂ ਸੱਸ ਨੇ ਕਿਹਾ, ਸ਼ਰੀਕੇ ਦਾ ਕੰਮ ਐ, ਜਾਣਾ ਤਾਂ ਪੈਣਾ। ਨਾਲੇ ਪੁੱਤ ਹੁਣ ਉੱਥੇ ਦੂਹਰੀ ਸਕੀਰੀ ਐ, ਮੇਰੇ ਪੇਕੇ ਐ ਤੇ ਤੇਰੀ ਮਾਸੀ ਐ, ਭਿੰਦਰ ਵੀ ਤਾਂ ਨਾਲ ਹੀ ਹੋਊਗਾ ਤੁਹਾਡੇ। ਜੱਸੀ ਦੇ ਘਰ ਵਾਲੇ ਨੂੰ ਚੰਗਾ ਨਹੀਂ ਸੀ ਲੱਗਦਾ ਕਿ ਜੱਸੀ ਸੁਖਵੀਰ ਕੋਲ ਜਾਵੇ। ਉਹ ਜੱਸੀ ਨੂੰ ਟੋਕਦਿਆਂ ਹੋਇਆਂ ਕਹਿੰਦਾ ਕਿ ਇਸ ਪਿੱਛੇ ਤਾਏ ਦੇ ਮੁੰਡੇ ਦੇ ਸ਼ਰੇਆਮ ਗੋਲੀਆਂ ਵੱਜੀਆਂ ਤੇ ਤੂੰ ਉਸੇ ਕਾਤਲ ਕੋਲ ਵਾਰ-ਵਾਰ ਜਾਂਦੀ ਐਂ, ਦੱਸ ਤੇਰਾ ਕਿਹੜਾ ਕੰਮ ਰੁਕਿਆ ਉਹਦੇ ਬਿਨਾਂ? ਜੱਸੀ ਚੁੱਪ ਕਰ ਜਾਂਦੀ, ਪਰ ਸੱਚੀਂ ਉਹਨੂੰ ਸੁਖਵੀਰ ਆਪਣੀ ਭੈਣ ਲੱਗਦੀ। ਜੱਸੀ ਨੇ ਫਿਰ ਵੀ ਆਪਣੇ ਘਰ ਵਾਲੇ ਤੋਂ ਉਹਲੇ ਸੁਖਵੀਰ ਕੋਲ ਜਾਣਾ ਛੱਡਿਆ ਨਹੀਂ। ਸੁਖਵੀਰ ਦੇ ਚਿੱਤ ਨੂੰ ਚਿੱਤਵਨੀ ਲੱਗੀ ਹੋਈ ਸੀ ਕਿ ਉਹ ਸਾਰਾ ਦਿਨ ਸੋਚੀ ਜਾਂਦੀ ਕਿ ਉਸ ਕੁੜੀ ਨਾਲ ਮੈਨੂੰ ਇੰਨਾ ਲਗਾਓ ਕਿਉਂ ਆ। ਇੱਕ ਦਿਨ ਉਹਨੇ ਆਪਣੀ ਸੱਸ ਨੂੰ ਕਿਹਾ, ਮੈਂ ਆਪਣੇ ਪੇਕੇ ਪਿੰਡ ਜਾਣਾ ਮਾਂ ਕੋਲ, ਸ਼ਾਮ ਨੂੰ ਵਾਪਸ ਆ ਜਾਊਂ। ਉਹ ਆਪਣੇ ਪੇਕੇ ਜਾਣ ਦੀ ਬਜਾਏ ਟੈਂਪੂ ਵਿੱਚ ਬੈਠ ਕੇ ਛੋਟੀ ਘੋਲੀਏ ਪਹੁੰਚ ਗਈ। ਬਾਕੀ ਚੱਲਦਾ ਅਗਲੇ ਭਾਗ 'ਚ। ਅਣਵਿਆਹੀ ਮਾਂ ਭਾਗ ਵੀਹ। ਛੋਟੇ ਘੋਲੀਏ ਦੀ ਪੂਰੀ ਸੜਕ ਸੰਘਣੇ ਦਰੱਖਤਾਂ ਨਾਲ ਭਰੀ ਹੋਈ ਸੀ। ਸੁਖਵੀਰ ਨੂੰ ਸੜਕ ਦੇ ਉਤਾਂਹ ਤੋਂ ਹੇਠਾਂ ਵੱਲ ਝੁਕੇ ਹੋਏ ਦਰੱਖਤ ਚੰਗੇ ਲੱਗ ਰਹੇ ਸਨ। ਉਹਦੇ ਮਨ ਵਿੱਚ ਚਾਅ ਸੀ, ਪਰ ਕਿਸ ਗੱਲ ਦਾ ਚਾਅ? ਉਹ ਇਸ ਗੱਲ ਨੂੰ ਸੋਚ ਕੇ ਗੰਭੀਰ ਜਿਹੀ ਹੋ ਗਈ। ਪਿੰਡ ਆ ਗਿਆ, ਪਰ ਉੱਥੇ ਪਰ ਉਹ ਕਿੱਥੇ ਉਤਰੇ, ਉਹਨੂੰ ਕੁਝ ਵੀ ਨਹੀਂ ਸੀ ਸਮਝ ਲੱਗ ਰਿਹਾ। ਐਂ ਅੱਡੇ ਕੋਲ ਹੀ ਉਹਦੀ ਮਾਸੀ ਦਾ ਘਰ ਸੀ। ਫਿਰ ਉਹ ਨਿੱਕੀ ਜਿਹੀ ਕੁੜੀ ਵੀ ਤਾਂ ਇੱਥੇ ਹੀ ਉਤਰੀ ਸੀ। ਇਹ ਸੋਚ ਉਹ ਟੈਂਪੂ ਵਾਲੇ ਨੂੰ ਪੈਸੇ ਦਿੱਤੇ ਤੇ ਵਾਪਸ ਮੁੜਨ ਦਾ ਸਮਾਂ ਪੁੱਛ ਕੇ ਅਗਾਂਹ ਤੁਰ ਗਈ। ਮਾਸੀ ਨੇ ਜਦੋਂ ਸੁਖਵੀਰ ਨੂੰ ਇਕੱਲਿਆਂ ਆਉਂਦਿਆਂ ਦੇਖਿਆ ਤਾਂ ਉਹ ਹੈਰਾਨ ਹੋ ਗਈ। ਸੁਖਵੀਰ ਆਪਦੀ ਮਾਸੀ ਦੇ ਗਲੇ ਮਿਲੀ। ਮਾਸੀ ਨੇ ਕਿਹਾ, ਸੁੱਖ ਸਾਂਦ ਤਾਂ ਹੈ ਪੁੱਤ? ਹੈਂ, ਤੂੰ ਅੱਜ ਕਿਵੇਂ ਇਕੱਲੀ ਇੱਥੇ? ਨੀ ਮਾਸੀ, ਮੈਨੂੰ ਤਾਂ ਚੌਧੀਂ ਲੱਗੀ ਪਈ ਸੀਗੀ, ਮੈਂ ਤਾਂ ਜਾਣਾ ਹੈ ਮਾਂ ਕੋਲ ਸੀਗਾ ਤੇ ਪਰ ਪਤਾ ਨਹੀਂ ਐਵੇਂ ਇੱਧਰ ਕਿੱਧਰ ਕਿਉਂ ਆ ਗਈ। ਮਾਸੀ ਨੇ ਚਾਹ ਬਣਾਈ। ਇੱਕਦਮ ਸੁਖਵੀਰ ਮਾਸੀ ਕੋਲ ਰੋਣ ਲੱਗ ਪਈ। ਮਾਸੀ ਨੇ ਦਿਲਾਸਾ ਦਿੰਦਿਆਂ ਕਿਹਾ, ਕੋਈ ਗੱਲ ਨਹੀਂ ਪੁੱਤ, ਤੇਰਾ ਪਿਓ ਹੁਣ ਛੇਤੀ ਛੁੱਟ ਜਾਊ ਜੇਲ੍ਹ 'ਚੋਂ, ਤੂੰ ਹਿੰਮਤ ਰੱਖ। ਸੁਖਵੀਰ, ਮਾਸੀ ਪਤਾ ਨਹੀਂ ਕਿਉਂ ਕਿਤੇ ਵੀ ਦਿਲ ਨਹੀਂ ਲੱਗਦਾ, ਇਉਂ ਲੱਗਦਾ ਜਿਵੇਂ ਮੇਰਾ ਸਾਰਾ ਕੁਝ ਨੇੜੇ ਤੇੜੇ ਹੋਵੇ ਤੇ ਮੈਂ ਪਛਾਣ ਨਹੀਂ ਸਕ ਰਹੀ।
ਮਾਸੀ, ਤੈਨੂੰ ਪਤਾ ਮੈਂ ਕਿੰਨੇ ਦੁੱਖਾਂ ਵਿੱਚ ਲੰਘੀ ਆਂ, ਸਿਰਫ਼ ਤੇਰੇ ਸਹਾਰੇ ਨੇ ਹੀ ਮੈਨੂੰ ਬਚਾਈ ਰੱਖਿਆ। ਮਾਸੀ ਨੇ ਚਾਹ ਦੀ ਘੁੱਟ ਭਰਦਿਆਂ ਸੁਖਵੀਰ ਨੂੰ ਫੇਰ ਦਿਲਾਸਾ ਦਿੱਤਾ, ਕਿਹਾ, ਤੇਰੀ ਮਾਂ ਨਾਲ ਤਾਂ ਰੋਜ਼ ਗੱਲ ਹੁੰਦੀ ਰਹਿੰਦੀ ਐ, ਹੈਂ, ਤੇ ਕਹਿੰਦੇ ਐ ਵੀ ਜ਼ਮਾਨਤ ਹੋ ਜੂ ਤੇਰੇ ਪਿਓ ਦੀ। ਐਤਕੀਂ ਫੇਰ ਬਾਈ ਨੇ ਆ ਜਾਣਾ ਬਾਹਰ, ਤੇਰਾ ਵੀ ਫਿਕਰ ਘੱਟ ਜੂ। ਸੁਖਵੀਰ ਜੋ ਕਹਿਣਾ ਚਾਹੁੰਦੀ ਸੀ, ਮਾਸੀ ਦੀ ਸਮਝ ਤੋਂ ਬਾਹਰ ਸੀ। ਉਹ ਕਿੰਨੇ ਵਾਰ ਗੱਲ ਕਰਨ ਦੀ ਕੋਸ਼ਿਸ਼ ਕਰਦੀ, ਪਰ ਮਾਸੀ ਗੱਲ ਹੋਰ ਪਾਸੇ ਲੈ ਜਾਂਦੀ। ਹੁਣ ਇਹ ਗੇੜਾ ਸੁਖਵੀਰ ਦਾ ਵਿਅਰਥ ਗਿਆ। ਟੈਂਪੂ ਦੇ ਆਉਣ ਦਾ ਸਮਾਂ ਹੋ ਗਿਆ ਸੀ। ਮਾਸੀ ਨੇ ਕਿਹਾ, ਰਹਿ ਜਾ, ਪਰ ਸੁਖਵੀਰ ਨੇ ਕਿਹਾ, ਮੈਂ ਕਦੇ ਫੇਰ ਗੇੜਾ ਮਾਰੂੰਗੀ। ਐਨੇ ਨੂੰ ਟੈਂਪੂ ਆ ਗਿਆ। ਸੁਖਵੀਰ ਆਪਣੇ ਮਨ ਦੀ ਗੁੰਝਲ ਮਨ ਵਿੱਚ ਹੀ ਲੈ ਕੇ ਚਲੀ ਗਈ। ਭਿੰਦਰ ਨੇ ਸੁਖਵੀਰ ਨੂੰ ਟੈਂਪੂ 'ਤੇ ਬੈਠੀ ਨੂੰ ਵੇਖ ਲਿਆ ਤੇ ਉਹਦੇ ਵੱਲ ਹੀ ਵੇਖੀ ਗਿਆ। ਅੱਜ ਉਹ ਦੁਪਹਿਰ ਦੀ ਚਾਹ ਦੇ ਵੇਲੇ ਤੋਂ ਪਹਿਲਾਂ ਹੀ ਘਰ ਆ ਗਿਆ। ਸੁਖਵੀਰ ਦੀ ਸੱਸ ਨੇ ਸੁੱਖ ਸਾਂਦ ਪੁੱਛੀ ਤੇ ਕਿਹਾ, ਤੂੰ ਐਡੀ ਛੇਤੀ ਮੁੜ ਆਈ ਹੈਂ, ਇੱਕ ਦੋ ਦਿਨ ਰਹਿ ਆਉਂਦੀ। ਪਰ ਮਗਰ ਹੀ ਆਉਂਦੇ ਭਿੰਦਰ ਨੇ ਕਿਹਾ, ਇਹ ਤਾਂ ਘੋਲੀਏ ਵੱਲ ਦੇ ਆਉਂਦੇ ਟੈਂਪੂ ਤੋਂ ਉਤਰੀ ਸੀ, ਤੂੰ ਕਿੱਥੇ ਗਈ ਸੀ? ਸੁਖਵੀਰ ਦਾ ਸੰਘ ਸੁੱਕ ਗਿਆ, ਉਹਨੂੰ ਕੋਈ ਗੱਲ ਨਾ ਔੜੀ। ਹੁਣ ਉਹ ਉਹ ਕੀ ਕਹੇ? ਸੱਸ ਨੇ ਚਾਹ ਧਰਤੀ ਤੇ ਮੁੜ ਆਣ ਕੇ ਉਹ ਮੰਜੇ ਉੱਪਰ ਬੈਠ ਗਈ। ਭਿੰਦਰ ਨੇ ਦੁਬਾਰਾ ਫਿਰ ਉਸ ਨੂੰ ਕਿਹਾ, ਤੂੰ ਕਿੱਥੇ ਕਿੱਥੋਂ ਆਈ ਐਂ? ਸੁਖਵੀਰ ਨੇ ਮੱਥੇ ਹੱਥ ਮਾਰਦਿਆਂ ਕਿਹਾ, ਜਾਣਾ ਤਾਂ ਮੈਂ ਮਾਂ ਕੋਲ ਸੀ, ਫਿਰ ਯਾਦ ਆਇਆ ਕਿ ਵੀ ਮਾਸੀ ਕੋਲ ਜਾਣ ਦਾ ਕਹਿੰਦੀ ਸੀ ਅਤੇ ਮੈਂ ਮਾਸੀ ਕੋਲ ਚਲੀ ਗਈ, ਪਰ ਮਾਂ ਉੱਥੇ ਆਈ ਹੀ ਨਹੀਂ ਅਤੇ ਮੈਂ ਵਾਪਸ ਆ ਗਈ। ਮਾਸੀ ਕੋਲ ਗਿਆਂ ਵੀ ਕਿੰਨਾ ਹੀ ਚਿਰ ਹੋ ਗਿਆ ਸੀਗਾ। ਭਿੰਦਰ: ਪਰ ਤੂੰ ਦੱਸ ਕੇ ਤਾਂ ਜਾਂਦੀ। ਸੱਸ ਨੇ ਕਿਹਾ, ਚੱਲ ਕੋਈ ਗੱਲ ਨਹੀਂ, ਮਾਸੀ ਕੋਲ ਹੀ ਗਈ ਸੀ, ਕੋਈ ਨਾ, ਫਿਰ ਕੀ ਹੋ ਗਿਆ। ਸੱਸ ਨੇ ਗੱਲ ਟਾਲ ਜਾਣ ਦੇ ਇਰਾਦੇ ਦੇ ਨਾਲ ਸੁਖਵੀਰ ਨੂੰ ਕਿਹਾ, ਤੂੰ ਚਾਹ ਵਿੱਚ ਦੁੱਧ ਪਾ ਕੇ ਉਬਾਲ ਕੇ ਲਿਆ। ਭਿੰਦਰ ਨੇ ਆਪਣੀ ਮਾਂ ਨਾਲ ਸ਼ਿਕਵਾ ਕੀਤਾ ਕਿ ਤੂੰ ਇੰਝ ਸੁਖਵੀਰ ਨੂੰ ਇਕੱਲਿਆਂ ਨਾ ਭੇਜਿਆ ਕਰ, ਮੈਨੂੰ ਕਹਿ ਦਿੰਦੀ, ਮੈਂ ਆਪ ਲੈ ਕੇ ਜਾਂਦਾ ਉਹਨੂੰ। ਤਾਂ ਮਾਂ ਨੇ ਪਿਆਰ ਨਾਲ ਕਿਹਾ, ਸਿਆਣੀ ਧੀਏ, ਕੋਈ ਗੱਲ ਨਹੀਂ ਪੁੱਤ, ਉਹ ਕਿਹੜਾ ਬੇਗਾਨੇ ਥਾਂ ਗਈ ਸੀ। ਸੁਖਵੀਰ ਦਾ ਦਿਨੋਂ ਦਿਨ ਚਿਹਰਾ ਉਤਰਦਾ ਗਿਆ। ਹੁਣ ਉਹ ਪਹਿਲਾਂ ਵਾਂਗ ਫਿਰ ਬਿਮਾਰ ਜਿਹੀ ਰਹਿਣ ਲੱਗ ਪਈ। ਦਸ ਕੁ ਦਿਨ ਮਾਂ ਕੋਲ ਲਾ ਆਈ ਸੀ। ਹੁਣ ਤਾਂ ਉਹਦੇ ਵਿੱਚ ਖੂਨ ਵੀ ਪੂਰਾ ਸੀ, ਪਰ ਉਹ ਚਿੰਤਾ ਵਿੱਚ ਘੱਟ ਘੁਲਦੀ ਰਹਿੰਦੀ ਸੀ ਸਾਰਾ ਦਿਨ। ਹੁਣ ਕਦੇ-ਕਦੇ ਉਹ ਚੀਜ਼ਾਂ ਧਰ ਕੇ ਭੁੱਲ ਜਾਂਦੀ ਸੀ। ਕਈ ਵਾਰ ਉਹ ਉਹਦੇ ਭਿੰਦਰ ਤੋਂ ਝਿੜਕਾਂ ਵੀ ਪਈਆਂ। ਸੂਬੇਦਾਰ ਗੁਰਚਰਨ ਸਿੰਘ ਦੀ ਜ਼ਮਾਨਤ ਉਹਦੇ ਦੋਸਤ ਨੇ ਕਰਵਾਈ। ਤਿੰਨ ਮਹੀਨਿਆਂ ਮਗਰੋਂ ਜਦੋਂ ਉਹ ਆਪਣੇ ਘਰ ਆਇਆ ਤਾਂ ਸਭ ਕੁਝ ਬਦਲ ਗਿਆ ਸੀ। ਸੁਖਵੀਰ ਦੀ ਮਾਂ ਅੱਧੀ ਰਹਿ ਗਈ ਸੀ, ਪਰ ਜਦੋਂ ਸੂਬੇਦਾਰ ਨੇ ਘਰ ਵਿੱਚ ਪੈਰ ਪਾਇਆ, ਇੰਝ ਲੱਗਿਆ ਜਿਵੇਂ ਤਿੰਨ ਮਹੀਨਿਆਂ ਮਗਰੋਂ ਸੂਰਜ ਚੜ੍ਹਿਆ ਹੋਵੇ। ਸੁਖਵੀਰ ਨੂੰ ਜਦੋਂ ਪਤਾ ਲੱਗਿਆ ਕਿ ਭਿੰਦਰ ਨਾਲ ਉਹ ਆਪਣੇ ਫਿਰ ਪੇਕੇ ਪਿੰਡ ਆ ਗਈ। ਚੱਲਦਾ ਬਾਕੀ ਅਗਲੇ ਭਾਗ ਵਿੱਚ।
ਹਾਂਜੀ ਦੋਸਤੋ, ਆਪਾਂ ਅਗਲੇ ਭਾਗ ਵਿੱਚ ਪੜ੍ਹਾਂਗੇ। ਸੁਖਵੀਰ ਦਾ ਅੰਦਰਲਾ ਦੁੱਖ ਫੇਰ ਜਾਗ ਉੱਠਿਆ। ਜਿਹੜੇ ਬੀਤੇ ਸਮੇਂ ਨੂੰ ਉਹ ਯਾਦ ਨਹੀਂ ਸੀ ਕਰਨਾ ਚਾਹੁੰਦੀ, ਉਹ ਫੇਰ ਉਹਦੀਆਂ ਅੱਖਾਂ ਸਾਹਮਣੇ ਆ ਗਿਆ। ਪਰ ਸੁਖਵੀਰ ਕੁੱਖੋਂ ਨਾ ਫੁੱਟੀ। ਭਿੰਦਰ ਹੁਣ ਉਹਦੇ ਤਾਅਨੇ ਮਿਹਣੇ ਮਾਰਦਾ, ਉਹਨੂੰ ਬੁਰਾ ਭਲਾ ਕਹਿੰਦਾ। ਸੱਸ ਵੀ ਹੁਣ ਬਿਮਾਰ ਰਹਿਣ ਲੱਗ ਪਈ। ਭਿੰਦਰ ਫਿਰ ਦਾਰੂ ਪੀਣ ਲੱਗ ਪਿਆ।
ਖੌਰੇ ਕੀ ਹੋਇਆ ਹੋਊਗਾ ਉਹਦੇ ਢਿੱਡ 'ਚ ਕੀ ਨਾ। ਕੰਜਰੀ ਕਿਸੇ ਥਾਂ ਦੀ ਮੇਰੇ ਪੱਲੇ ਪੈ ਗਈ। ਸਾਰੀ ਉਮਰ ਸੱਸ ਨੂੰ ਮਿਹਣੇ ਮਾਰਦੀ ਰਹੀ, ਮੇਰੇ ਮੱਥੇ 'ਤੇ ਕਲੰਕ ਲਾ ਤਾ। ਸੁਖਵੀਰ ਹੌਂਕੇ ਲੈਂਦੀ ਬਿਸਤਰੇ 'ਤੇ ਡਿੱਗ ਪਈ। ਉਹਨੂੰ ਹਾਲੇ ਨਹੀਂ ਸੀ ਪਤਾ ਕਿ ਜਵਾਨੀ ਦੀਆਂ ਕੀਤੀਆਂ ਗਲਤੀਆਂ ਦੀ ਸਜ਼ਾ ਉਹਨੂੰ ਇਸ ਤਰ੍ਹਾਂ ਮਿਲੂਗੀ। ਫਿਰ ਉਹਨੂੰ ਆਪਣੀ ਇੱਕ ਸਹੇਲੀ ਯਾਦ ਆਈ। ਹੈਂ, ਉਹ ਵੀ ਤਾਂ ਕਿਸੇ ਨੂੰ ਪਿਆਰ ਕਰਦੀ ਸੀ, ਪਰ ਉਹਦੇ ਨਾਲ ਕੀ ਹੋਇਆ? ਉਹਦਾ ਘਰ ਵਾਲਾ ਉਹਦਾ ਕਿੰਨਾ ਕਰਦਾ। ਫਿਰ ਉਹਨੂੰ ਇਹਦੀ ਸਜ਼ਾ ਇਕੱਲੀ ਨੂੰ ਕਿਉਂ ਉਹਦੇ ਕਰਮਾਂ 'ਚ ਲਿਖੀ ਹੋਈ ਸੀਗੀ? ਅਤੇ ਮਰੇ ਹੋਏ ਗੋਪੀ ਨੂੰ ਗਾਲਾਂ ਕੱਢਦੀ ਸੁਖਵੀਰ ਹੁਣ ਅਸਲੋਂ ਹੀ ਹਾਰ ਗਈ ਸੀਗੀ। ਅਤੇ ਇਹ ਬਹੁਤ ਲੰਬੀ ਕਹਾਣੀ ਹੈ ਜੀ, ਅਗਲੇ ਪਾਰਟ 'ਚ ਆਪਾਂ ਨੇ ਪੜ੍ਹਨੀ ਹੈ, ਸੁਣਨੀ ਹੈ। ਅਤੇ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਹੈ ਅਗਲੀ ਪਾਰਟ ਸੁਣਨ ਵਾਸਤੇ। ਅਤੇ ਹੁਣ ਤੱਕ ਮੇਰਾ ਸਾਥ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੇ ਪਾਰਟ ਵਿੱਚ। ਰੱਬ ਰਾਖਾ।